ਹਾਂਜੀ ਮਿੱਤਰੋ, welcome ਆ ਸਾਰਿਆਂ ਦਾ ਆਪਣੇ ਨਿਊ ਬਲੌਗ 'ਚ। ਉਮੀਦ ਕਰਦਾ ਸਾਰੇ ਸੱਜਣ ਮਿੱਤਰ ਠੀਕ ਠਾਕ ਹੋਵੋਗੇ। ਆਪਾਂ ਠੀਕ ਠਾਕ ਆ ਤੇ ਅੱਜ ਆਪਾਂ ਪਰਮਾਤਮਾ ਦੀ ਮਿਹਰ ਨਾਲ ਕੱਦੂ ਕਰਤਾ ਸ਼ੁਰੂ। ਤੇ ਆਹ ਵਾਲਾ ਤਾਂ ਆਪਣਾ ਛੇਕ ਨਾਲ ਜਗ੍ਹਾ ਆਪਣੀ ਭਰ ਗਈ ਆ, ਤਾਂ ਇਹਦਾ ਹੁਣ ਕੱਦੂ ਇਹਨੂੰ ਦੋਹਰ ਪਾ ਦੇਣੀ ਆ। ਤਾਂ ਉਹ ਉੱਪਰਲੀ ਸਾਈਡ ਤੇ ਉਧਰ ਪਾਣੀ ਛੱਡਿਆ ਸੀਗਾ, ਆਹ ਦੇਖ। ਤਾਂ ਪਹਿਲਾਂ ਉਧਰ ਹੁਣ ਪਨੀਰੀ ਨੂੰ ਪਾਣੀ ਛੱਡਿਆ ਆ, ਪਨੀਰੀ ਭਰ ਲਈ ਆ ਆਪਾਂ। ਤਾਂ ਆਹ ਦੇਖ ਲਓ, ਮੱਕੀ ਨੂੰ ਵੀ ਪਾਣੀ ਲੱਗਾ ਸੀਗਾ, ਤਾਂ ਮੱਕੀ ਫੇਰ ਵੀ ਐਨ ਬਲੀ ਪਈ ਆ। ਪਾਣੀ ਲੱਗੇ ਤੇ ਵੀ ਫੇਰ ਵੀ ਇੰਨੀ ਧੁੱਪ ਇੰਨੀ ਗਰਮੀ ਆ, ਤਾਂ ਫੇਰ ਵੀ ਇਹਨੂੰ ਵੱਟ ਚੜਿਆ ਪਿਆ ਮੱਕੀ ਨੂੰ ਸਾਰੀ ਨੂੰ ਹੀ। ਪਹਿਲਾਂ ਆਪਣੇ ਤੋਂ ਬਲੌਗ ਸਟਾਰਟ ਨਹੀਂ ਕਰ ਹੋਇਆ, ਥੋੜਾ ਜਿਹਾ ਮੈਂ ਬਿਜੀ ਸੀਗਾ। ਬਾਕੀ ਆ ਸਾਰੇ ਇੱਧਰਲੇ ਖੇਤਾਂ 'ਚ ਆਪਾਂ ਵੱਟਾਂ ਰੈਡੀ ਕਰ ਲਈਆਂ ਆ ਤੇ ਬਸ ਨਹਿਰ ਆ ਗਈ ਆ, ਤਾਂ ਹੁਣ ਆਪਾਂ ਕੰਮ ਖਿੱਚ ਦੇਣਾ ਆ ਛੇਤੀ। ਆਹ ਪੱਟਾਂ ਪੁੱਟਾਂ ਦੇਖੋ, ਪੱਟਾਂ ਐਨ ਪੂਰੀਆਂ ਨਿਆਣਿਆਂ ਨੇ ਠੋਕ ਕੇ ਐਨ ਬਣਾਤੀਆਂ ਵਧੀਆ। ਆਪਾਂ ਇੱਥੇ ਦੋ ਦੋ ਤਿੰਨ ਤਿੰਨ ਵਾਰੀ ਟਰੈਕਟਰ ਦਾ ਟਾਇਰ ਉੱਤੋਂ ਦੀ ਲੰਘਾ ਕੇ ਐਤਕੀ ਪੱਟਾਂ ਬਣਾਈਆਂ ਆ। ਬਾਕੀ ਕਈਆਂ ਨੇ ਐਨ ਥਾਪੜਤੀਆਂ ਚੰਗੀ ਤਰ੍ਹਾਂ। ਤੇ ਇਹ ਆਪਣੇ ਪੂਰਾ ਐਨ ਰੈਡੀ ਆ, ਖੱਤੇ ਹੁਣ ਤਿਆਰ ਕੀਤੇ ਆ। ਤਾਂ ਬਸ ਇਹ ਆਪਾਂ ਨਹਿਰ ਆ ਗਈ ਆ, ਆਪਾਂ ਦੋ ਚੌਂ ਦਿਨਾਂ ਦੇ ਵਿੱਚ ਕੰਮ ਖਿੱਚ ਦੇਣਾ ਸਾਰਾ ਹੀ ਇੱਧਰਲਾ। ਪਹਿਲਾਂ ਆਪਾਂ ਨਾ ਮਿੱਤਰੋ ਆ ਉੱਪਰਲਾ ਕਰਾਂਗੇ, ਇੱਧਰਲੇ ਹਿੱਸੇ ਦਾ ਕੱਦੂ ਕਰਾਂਗੇ ਇਹਨੂੰ। ਪਾਣੀ ਇੱਧਰ ਛੱਡਿਆ ਸੀਗਾ ਤਾਂ ਕੁਛ ਪਹਿਲਾਂ ਹੁਣ ਪਨੀਰੀ ਭਰ ਲਈਏ। ਪਹਿਲਾਂ ਉੱਪਰਲਾ ਆਪਾਂ ਆਹ ਵਾਲਾ ਘੇਰਾ ਕਰ ਦੇਣਾ ਆ, ਫਿਰ ਨੀਵੇਂ ਹਿੱਸੇ ਨੂੰ ਫੇਰ ਲੱਗਾਂਗੇ। ਤੇ ਆਹ ਤੇ ਪਾਣੀ ਥੋੜਾ ਥੋੜਾ ਆਉਂਦਾ ਆ, ਬਾਕੀ ਉਧਰ ਪਨੀਰੀ ਨੂੰ ਪਾਣੀ ਛੱਡਿਆ ਆ। ਤਾਂ ਵੀ ਵੱਟ ਪੂਰੀ ਆਪਾਂ ਕਰਤੀ ਰੈਡੀ। ਤਾਂ ਇੱਧਰ ਆਪਾਂ ਮੱਕੀ ਬੀਜੀ ਸੀ, ਪੱਠੇ ਬੀਜੇ ਸੀਗੇ, ਚਲੋ ਹਲਕੇ ਹਲਕੇ ਵੱਢ ਲਵਾਂਗੇ, ਪਸ਼ੂਆਂ ਨੂੰ ਪਾ ਲਵਾਂਗੇ। ਇਹਨੂੰ ਵੀ ਵੱਢ ਕੇ ਤਾਂ ਇਹਦਾ ਲੈਵਲ ਜਿਹਾ ਕਰਨਾ ਆ, ਤਾਂ ਇਹਦਾ ਵੀ ਕਰ ਲਈਏ। ਤਾਂ ਇੱਧਰਲਾ ਤਾਂ ਹਿੱਸਾ ਆਪਾਂ ਤਿਆਰ ਕਰ ਲਿਆ ਪੂਰਾ ਐਨ, ਇਹਦੀ ਸੈਂਟਰ ਵਾਲੀ ਵੱਟ ਆਪਾਂ ਰੈਡੀ ਕਰ ਲਈ ਸੀ। ਹਾਂ, ਇੱਧਰੋਂ ਆਪਾਂ ਜਦੋਂ ਇਹਦਾ ਪੱਠੇ ਵੱਢ ਹੋਈ ਜਾਂਦੇ ਆ, ਤਾਂ ਇਹਨੂੰ ਆਪਾਂ ਹਲਾਂ ਨਾਲ ਮਾੜਾ ਮਾੜਾ ਫੋਲੀ ਜਾਂਦੇ ਆ ਬਈ ਖੱਤਾ ਥੋੜਾ ਖੁੱਲ੍ਹ ਜਾਊਗਾ। ਪੱਠੇ ਤਾਂ ਹਲੇ ਵਧਣੇ ਸੀਗੇ, ਹਲਕੇ ਸੀਗੇ, ਤਾਂ ਫਿਰ ਕਰਕੇ ਆਪਾਂ ਝੋਨਾ ਲਾਉਣਾ ਕਰਕੇ ਤਾਂ ਹਲਕੇ ਹਲਕੇ ਵੱਢ ਲੈਣੇ ਆ ਇਹ ਵਾਲੇ। ਤਾਂ ਇਹਨੂੰ ਆਪਾਂ ਬਸ ਦੋ ਚੌਂ ਦਿਨਾਂ ਵਿੱਚ ਵੱਢ ਦੇਣਾ, ਸਾਰੇ ਨੂੰ ਪੱਧਰਾ ਕਰ ਦੇਣਾ ਇਹਨੂੰ। ਲਓ ਵੀ ਮਿੱਤਰੋ, ਪਾਣੀ ਹਲੇ ਨਾ ਨਹਿਰ ਦਾ ਥੋੜਾ ਆ ਰਿਹਾ ਆ, ਪੂਰਾ ਨਹੀਂ ਆਉਂਦਾ ਹੈਗਾ, ਹਲੇ ਨਹਿਰ ਘੱਟ ਆ। ਤੁਹਾਨੂੰ ਇੱਧਰ ਦਿਖਾਲਦਾ ਵੀ ਹਾਂ, ਪਾਣੀ ਹਲੇ ਥੋੜਾ ਆ, ਜਾਣੀ ਕਿ ਪਾਈਪ ਮੋਗੇ ਤੋਂ ਐਵੇਂ ਤਿੰਨ ਕੁ ਉਂਗਲਾਂ ਉੱਪਰ ਚੱਲ ਰਿਹਾ ਆ। ਹਲੇ ਪੂਰੀ ਫੁੱਲ ਨਹਿਰ ਨਹੀਂ ਛੱਡੀ ਹੈਗੀ ਪਾਣੀ ਦੀ। ਜਦੋਂ ਫੁੱਲ ਐਨ ਛੱਡੀ ਹੁੰਦੀ ਨਹਿਰ ਤਾਂ ਪਾਣੀ ਐਨ ਪੂਰਾ ਉੱਪਰ ਟੌਪ ਤੱਕ ਆਉਂਦਾ ਹੁੰਦਾ।
ਥੱਲੇ ਪਾਣੀ ਥੋੜਾ ਆ ਰਿਹਾ। ਚਲੋ ਫੇਰ ਵੀ ਆਪਣਾ ਗੁਜ਼ਾਰਾ ਜਿਹਾ ਕਰੀ ਜਾਂਦਾ ਆ। ਇੱਕ ਦੋ ਦਿਨਾਂ ਤੱਕ ਪਾਣੀ ਐਨ ਫੁੱਲ ਹੋ ਜਾਣਾ ਨਹਿਰ ਦੇ ਵਿੱਚ। ਇੱਧਰਲੇ ਉਹ ਉੱਪਰਲੇ ਖੇਤ ਸੀਗੇ, ਉਹਨਾਂ ਨੂੰ ਪਾਣੀ ਛੱਡਿਆ ਸੀ ਪਹਿਲਾਂ, ਤੇ ਉਹ ਖੇਤਾਂ 'ਚ ਪਾਣੀ ਚੜਿਆ ਨਹੀਂਗਾ ਹੈਗਾ। ਤੁਹਾਨੂੰ ਮੈਂ ਦਿਖਾ ਦਿੰਦਾ। ਇਹ ਆਹ ਦੇ ਆ ਥੋੜਾ ਜਿਹਾ ਖੂੰਜੇ ਦੇ ਵਿੱਚ ਪਾਣੀ ਰੀਣ ਥਾਂ ਚੜਿਆ ਆਹ ਦੇ। ਤੇ ਨਹਿਰ 'ਚ ਪਾਣੀ ਘੱਟ ਹੋਣ ਕਰਕੇ ਇਹਨਾਂ ਖੇਤਾਂ 'ਚ ਪਾਣੀ ਚੜਿਆ ਹੀ ਨਹੀਂ ਹੈਗਾ। ਤਾਂ ਫਿਰ ਇੱਧਰ ਨੂੰ ਆਪਣੇ ਨਿਮਾਣ ਆ ਇਸ ਸਾਈਡ ਨੂੰ, ਇੱਧਰ ਨੂੰ ਪਾਣੀ ਦੌੜਾ ਜਾਂਦਾ ਆ। ਤੂੰ ਕੀ ਕੱਖ ਕੱਢਣ ਚੱਲਾਂ?
ਹਾਂ, ਤੂੜੀ ਕੱਢਣ ਚੱਲਾਂ ਵਿੱਚ।
ਦੇਖਿਆ ਜਾ ਕੇ। ਇੱਕ ਆ ਨਾ ਹਲੇ ਨਹਿਰ ਤਾਜੀ ਆਈ ਆ, ਸੁਆਹ ਜੀ ਵਿੱਚ ਬਹੁਤ ਆਉਂਦੀ ਆ। ਮੈਂ ਮਿੱਤਰੋ ਇੱਧਰਲੀ ਮੋਟਰ ਵੀ ਚਲਾਤੀ ਆ, ਇੱਧਰ ਪਤਾ ਨਹੀਂ ਕੀ ਗੱਲ ਆ। ਇੱਧਰ ਪਹਿਲਾਂ ਵੀ ਕੱਲ ਵੀ ਟਰਾਂਸਫਾਰਮ ਦੇ ਫੇਸ ਉੜ ਗਏ ਤੇ ਅੱਜ ਤਾਰਾਂ ਟੁੱਟ ਗਈਆਂ ਆਹ ਵਾਲੀ ਮੋਟਰ ਦੀਆਂ, ਤਾਂ ਹੁਣ ਚਲਾਈ ਆ। ਤੇ ਇਹਦੇ ਲਈ ਮੋਟਰ ਦੇ ਕੱਲ ਦਾ ਹਲੇ ਇੱਕ ਖੱਤਾ ਵੀ ਨਹੀਂ ਭਰਿਆ ਹੈਗਾ। ਕੱਲ ਵੀ ਨਹੀਂ ਕਿਸੇ ਚੱਜ ਲਾਈਟ ਆਈ ਤੇ ਅੱਜ ਵੀ ਨਹੀਂ ਕਿਸੇ ਚੱਜ ਲਾਈਟ ਆਈ ਹੈਗੀ। ਇਹ 'ਚ ਵੀ ਉਹ ਨੀਵੇਂ ਖੇਤ ਦੇ ਵਿੱਚ ਪਾਣੀ ਛੱਡਿਆ। ਉੱਧਰ ਆਪਣੇ ਕੱਦੂ ਹੋਈ ਜਾਂਦਾ ਬਾਲੀ ਮੋਟਰ ਦੇ, ਉੱਧਰ ਦਾ ਕੰਮ ਖਿੱਚ ਹੋਈ ਜਾਂਦਾ ਆ। ਕਰੋ ਚੈੱਕ, ਉੱਧਰ ਦਾ ਹੋਈ ਜਾਂਦਾ ਬਈ। ਇੱਕ ਤਾਂ ਨਾ ਕਿੱਦਾਂ ਹੁਣ ਨਹਿਰ ਤਾਜੀ ਆਉਂਦੀ ਆ, ਵਿੱਚ ਕੋਣ ਕੋ ਫਸ ਜਾਂਦਾ, ਕੋ ਫਸਿਆ ਕੁਛ। ਨਹਿਰ ਜਦੋਂ ਤਾਜ਼ਾ ਤਾਜ਼ਾ ਪਾਣੀ ਆਉਂਦਾ ਆ ਨਾ, ਉਦੋਂ ਵਿੱਚ ਗੰਦ ਮੰਦ ਬਹੁਤ ਆਉਂਦਾ ਆ। ਅਸੀਂ ਵੀ ਕਹੀ ਜਾਂਦੇ ਪਾਣੀ ਪੂਰਾ ਕਾਹਤੇ ਨਹੀਂ ਆਉਂਦਾ। ਆਹ ਦੇ ਆਹ ਵਿੱਚ ਗੰਦ ਮੰਦ ਮਿੱਤਰੋ ਫਸਿਆ, ਪੈਪ ਦੇ ਮੂਹਰੇ ਆਣ ਕੇ ਫਸ ਜਾਂਦਾ। ਧਿਆਨ ਦੇ ਨਾਲ ਕੱਢੀ। ਕੱਲ ਨਾਲ ਥੋੜਾ ਪਾਣੀ ਵਧਿਆ ਨਾ ਅੱਜ। ਆਹ ਦੇ ਕੋ ਗੰਦ ਵਿੱਚ।
ਦੇਖੋ ਚੱਲ ਪਿਆ ਇਤਨੇ।
ਚੱਲ ਪਿਆ, ਚੱਲ ਪਿਆ, ਬਹੁਤ ਫਰਕ ਪੈ ਗਿਆ ਇੰਨੇ ਇੰਨਾ ਹੀ ਪਾਣੀ ਦਾ। ਆਹ ਦੇ ਵਿੱਚ ਨਾ ਕਈ ਇਦਾਂ ਹਲੇ ਲਫਾਫੇ ਲਫੂਫੇ ਆ ਰਹੇ, ਗੰਦਗੀ ਆ ਰਹੀ ਆ।
ਇਹ ਇੱਕ ਆ ਬੋਟਾ ਵੀ ਗਿਆ।
ਥਰੜਾ ਪੋਟਾ ਟੁੱਟਣ ਵਾਲਾ ਆ ਨਾ। ਹਾਂ, ਆ ਪਾਣੀ ਹੁਣ ਦੇਖੋ ਨਾਲ ਹੀ ਇੱਧਰ ਨੂੰ ਫਲੋ ਵਧਣ ਲੱਗ ਪਿਆ ਪਾਣੀ ਦਾ। ਹਾਂ, ਤਾਰਾਂ ਟੁੱਟੀ ਜਾਂਦੀਆਂ, ਪਹਿਲਾਂ ਇੱਕ ਤਾਰ ਟੁੱਟ ਗਈ, ਹੁਣ ਦੂਜੀ ਤਾਰ ਮਿੱਤਰੋ ਫੇਰ ਟੁੱਟ ਗਈ। ਤਾਰਾਂ ਨੇ ਬੜੇ ਦੁਖੀ ਕੀਤਾ, ਤੁਹਾਨੂੰ ਦਿਖਾਲਦਾ ਮੈਂ। ਕਰੋ ਚੈੱਕ ਮਿੱਤਰੋ, ਤਾਰਾਂ ਆਹ ਟੁੱਟੀਆਂ ਪਈਆਂ, ਇੱਕ ਆਹ ਟੁੱਟ ਕੇ ਡਿੱਗ ਪਈ।
ਕਹਾ ਜਾਂਦੀ ਆ। ਦੋ ਆ ਖੱਤੇ 'ਚ ਪਈਆਂ ਆ ਦੇ ਕਰੋ ਆਹ ਤੇ ਤਾਰਾਂ, ਪਤਾ ਨੀ ਕੀ ਗੱਲ ਆ, ਸਵੇਰੇ ਸਵੇਰੇ ਟੁੱਟ ਕੇ ਡਿੱਗ ਪਈਆਂ। ਇੱਕ ਤਾਰ ਰਹਿ ਗਈ ਉੱਤੇ, ਦੋ ਟੁੱਟ ਕੇ ਡਿੱਗ ਪਈਆਂ। ਲੋ ਬਈ ਮਿੱਤਰੋ, ਬਾਪੂ ਨੇ ਫਸਾਤਾ ਟਰੈਕਟਰ। ਬਾਪੂ ਸਾਡੇ ਨੇ ਇੱਧਰਲੇ ਬੰਨੇ ਤੋਂ ਨਹੀਂ ਨਿਗਾਇਆ, ਪਰ ਇਹਦੀ ਟਪਾਤਾ ਟਰੈਕਟਰ। ਪਾਣੀ ਦੇਖੋ ਉਹਦਾ, ਪਾਣੀ ਚੈੱਕ ਕਰੋ, ਕਰਾਉਂਦਾ ਕਿ ਨਹੀਂ ਪੂਰੀਆਂ ਤਸੱਲੀਆਂ ਐਨ। ਦੋ ਖਾਲਿਆਂ 'ਚ ਚੱਲਦਾ ਪਾਣੀ। ਆਹ ਹੋ ਗਿਆ ਇੱਧਰਲੇ ਪੱਖਾ ਦੇ, ਹੁਣ ਆਹ ਲੱਗੇ ਕਰਨ, ਇਹ ਵੀ ਫੁੱਲ ਭਰ ਗਿਆ। ਮੈਨੂੰ ਕੱਢਣਾ ਪੈਣਾ ਟਰੈਕਟਰ, ਮੈਂ ਕੱਢਦਾ।
ਲਓ ਵੀ ਮਿੱਤਰੋ, ਟਰੈਕਟਰ ਨਿਕਲ ਗਿਆ ਸੀ ਆਪਣਾ ਬਾਹਰ। ਸਾਰਿਆਂ ਲੱਗੇ ਆ ਇੱਥੇ, ਡੈਡੀ ਹੁਣੀ, ਬਾਬੇ ਹੁਣੀ।
ਵਿਆਹ ਵਿਆਹ ਬਣਾ ਦੇ ਚੰਗੀ ਤਰ੍ਹਾਂ।
ਬਣਾਤੀ ਬਣਾਤੀ ਐ ਨਾ ਚੰਗੀ ਬਣਾਈ। ਦੇਖੋ ਹੱਥਾਂ ਨਾਲ ਬਣਾਈ ਤੇ ਕਹੀਆਂ ਨਾਲ ਬਣਾਈ।
ਪਾਣੀ ਵਾਪਸ ਨਾ ਉਹਦੇ ਪਾਸੇ ਮੋਹਰੇ ਪੱਤਰਾ ਲਾ ਦਿੰਦੇ ਆ। ਬਸ ਲਾਪਿਆ ਜਾਣ, ਪਾਣੀ ਸਹੀ ਆ,
ਰਹਿ ਕੇ
ਰਹਿਣ ਦੇ। ਸਵੇਰੇ ਉਧਰੋਂ ਪਾਣੀ ਟੋਟਲੀ ਬੰਦ ਕੀਤਾ ਹੋਣਾ, ਉਦੋਂ ਵਾਪਸ ਆਉਣ ਲੱਗਾ ਹੋਣਾ।
ਨਹੀਂ ਨਾ, ਪਾਣੀ ਸਵੇਰੇ ਜਦੋਂ ਕੱਦੂ ਕਰਨ ਦੇ ਸੀ ਫੁੱਫੜ ਜੀ, ਉਦੋਂ ਪਾਣੀ ਵਾਪਸ ਆਉਣ ਦਿਆ ਸੀ ਸਾਰੇ।
ਹਾਂ, ਉਹ ਫਿਰ ਟਰੈਕਟਰ ਦੀ ਛੱਲਾ ਨਾ ਉਹਦਾ ਇਹ ਆਇਆ। ਉਧਰ ਵੀ ਦੇਖਿਆ ਉਹਦੇ ਆ ਵੀ ਉਹ ਚ ਪਾਣੀ ਕਿੰਨਾ ਗਿਆ। ਮੇਰੇ ਹਿਸਾਬ ਨਾਲ ਪੌਣਾ ਕੁ ਘੰਟਾ ਹੋਇਆ ਹਲੇ, ਘੰਟਾ ਰੱਖ ਲੈ, ਘੰਟੇ ਦੇ ਵਿੱਚ ਅੱਧਾ ਖੱਤਾ ਭਰਤਾ ਪਾਣੀ ਨਾਲ, ਨਾਲੇ ਅੱਧਾ ਪਾਣੀ ਉੱਤਰ ਜਾਂਦਾ ਆਪਣਾ ਪਰਲੇ ਟੱਕ 'ਚ।
ਹਾਂਜੀ। ਪਾਣੀ ਦਾ ਪ੍ਰੈਸ਼ਰ ਹੀ ਬਹੁਤ ਆ।
ਪਾਣੀ ਦਾ ਪ੍ਰੈਸ਼ਰ ਬਹੁਤ ਆ। ਪਾਣੀ ਨਹਿਰ ਦੇ ਦਾ ਨਾ ਬਹੁਤ ਆਰਾਮ ਹੈ ਆਪਾਂ ਨੂੰ,
ਹਾਂਜੀ।
ਨਹਿਰ ਦੇ ਪਾਣੀ ਦਾ ਆਰਾਮ ਬਹੁਤ ਆ। ਮਸੀਂ ਮੇਰਾ ਹਿਸਾਬ ਨਾਲ ਮਿੱਤਰੋ ਇੱਕ ਘੰਟਾ ਹੋਇਆ ਇਹਨੂੰ ਹਲੇ ਪਾਣੀ ਛੱਡੇ ਨੂੰ, ਘੰਟੇ ਦੇ ਵਿੱਚ ਜਦੋਂ ਠੋਕਤਾ।
ਉੱਧਰ ਬਾਕੀ ਕਰਨਾ।
ਬਾਕੀ ਪਾਣੀ ਆ ਪੈ ਰਿਹਾ ਹੈ ਇੱਧਰੋਂ, ਉਹ ਖਾਲੇ ਪੈ ਰਿਹਾ ਪਾਣੀ। ਬਸ ਮੈਨੂੰ ਲੱਗਦਾ ਇੱਧਰ ਬੰਦ ਕਰ ਦੋ। ਆ ਵੀ ਖੱਤਾ ਹੋ ਗਿਆ ਕੱਦੂ ਤੇ ਆਹ ਵਾਲਾ ਵੀ ਹੋ ਗਿਆ। ਤਾਂ ਹੁਣ ਪਰਲੇ ਨੂੰ ਪਾਣੀ ਛੱਡਿਆ ਆ, ਉਹ ਵੀ ਬਸ ਹੋਰ ਅੱਧਾ ਘੰਟਾ ਭਰ ਜਾਣਾ ਆ। ਤੇ ਆਪਾਂ ਲੱਗੇ ਆ ਹੁਣ ਬੱਟਾਂ ਦੀ ਲਪਾਈ ਕਰਨ ਲੱਗੇ ਆ, ਬੱਟਾਂ ਲਿਪਣ। ਉਹ ਸ਼ੇਰ ਖੜੇ ਆ, ਤਾਂ ਬੱਟਾਂ ਦੀ ਲਪਾਈ ਕਰ ਦਈਏ, ਫਿਰ ਸਵੇਰ ਨੂੰ ਬੰਦੇ ਫੇਰ ਜੀਰੀ ਲਾਉਣ ਲੱਗ ਪਊਗੇ। ਹਾਂ ਬਈ, ਰੈਡੀ ਆ? ਆ ਬਈ ਬੰਦਾ ਸਾਡਾ ਹੈਗਾ ਪਾਣੀ ਢੋਣ ਨੂੰ, ਹਰਮਨਵੀਰ ਸਿੰਘ ਸਾਡਾ। ਤੇ ਆਹ ਸ਼ੇਰ ਹੁਣ ਸਾਡੇ ਲੱਗੇ ਆ ਬੰਨਿਆਂ ਦੀ ਲਪਾਈ ਦੇ ਵਾਲੇ। ਐਨ ਓਏ ਵਧੀਆ ਤਰੀਕੇ ਦੇ ਬੰਨੇ ਲਿਪਣੇ ਆ ਸ਼ੇਰੋ।
ਐਨ ਤਸੱਲੀ ਕਰੀ ਚੱਲਿਓ। ਬਈ ਆ ਬਾਪੂ ਨੇ ਟਰੈਕਟਰ ਬਹੁਤ ਤੇਜ਼ ਚਲਾਇਆ ਆ, ਖਾਲਾ ਵੀ ਸਾਰਾ ਭਰਤਾ ਡੱਕਿਆਂ ਦੇ ਨਾਲ, ਇਹੀ ਤਹੀ ਦੇ ਦਿੱਤੀ ਐਤਕੀ। ਬਾਪੂ ਸਾਡਾ ਟਰੈਕਟਰ ਤੇਜ਼ ਚਲਾਉਂਦਾ ਜ਼ਿਆਦਾ। ਏਦਾਂ ਜਿੱਦਾਂ ਨਾ ਬੰਨੇ ਤੋਂ ਦੂਰੋਂ ਏਦਾਂ ਚੇਪਾ ਚੱਕਿਓ, ਠੀਕ ਆ? ਬਾਹਲਾ ਕੋਲੋਂ ਨਹੀਂ ਚੱਕੀਦਾ ਹੁੰਦਾ। ਮਿੱਤਰੋ, ਆਹ ਵਾਲਾ ਤਾਂ ਆਪਣਾ ਟੱਕ ਹੋ ਗਿਆ ਪੂਰਾ ਐਨ, ਇੱਧਰਲਾ ਨਿਬੜ ਗਿਆ ਆਹ ਵਾਲਾ ਕੰਮ। ਤਾਂ ਬੰਦੇ ਲੱਗੇ ਆ ਪਨੀਰੀ ਪੱਟਣ ਤੇ ਇਹ ਦੋ ਟੋਲੇ ਲਾਏ ਆ ਆਪਾਂ ਹੁਣ। ਆਹ ਵਾਲਾ ਜਿਹੜਾ ਬੀਜ ਆ, ਇਹ ਅਠਾਸੀ ਬਾਈ ਦਾ ਇੱਧਰ ਬੀਜਿਆ ਆ, ਨਾਲੇ ਤਾਂ ਬੀਜ ਮੁੱਕ ਜਾਊਗਾ ਤਾਂ ਫੇਰ ਆਪਾਂ ਲਾਵਾਂਗੇ ਇੱਕ ਸੌ ਦਸ, ਉਹ ਬੀਜਾਂਗੇ। ਆਹ ਅਠਾਸੀ ਬਾਈ ਆਹ ਵਾਲੇ ਖੇਤਾਂ ਲਈ, ਇੱਕ ਸੌ ਦਸ ਉਧਰ ਬੀਜਿਆ ਆ, ਉਹ ਉਧਰ ਵੀ ਪਰੇ ਲਾਵਾਂਗੇ ਆਪਾਂ। ਇਹਦੀ ਅਠਾਸੀ ਬਾਈ ਆ ਸਾਰੇ ਬੀਜਿਆ। ਆਹ ਕੱਤਾ ਰਹਿੰਦਾ ਸੀਗਾ, ਇਹਦਾ ਵੀ ਕੱਦੂ ਹੁਣ ਕਰਤਾ ਆਪਾਂ ਇਹ ਵਾਲੇ ਦਾ। ਤੇ ਆਹ ਵਾਲੀ ਲਾਈਨ ਆਪਣੀ ਪੂਰੀ ਹੋ ਗਈ ਸੀਗੀ ਸਾਰੀ ਕੰਪਲੀਟ। ਇਹ ਦੂਜੇ ਆਪਣੇ ਬੰਦੇ ਝੋਨਾ ਥੋੜਾ ਹੌਲੀ ਲਾਉਂਦੇ ਆ, ਤਾਂ ਫਿਰ ਅੱਜ ਇਹ ਆਪਣੇ ਪੁਰਾਣੇ ਬੰਦੇ ਸੀ, ਇਹ ਆਏ ਆ। ਮੈਂ ਕਿਹਾ ਵੀ ਇੱਧਰਲੇ ਖੱਤੇ ਤੁਸੀਂ ਲਾ ਦਿਓ, ਤਾਂ ਇਹਨਾਂ ਦੀ ਥੋੜੀ ਸਪੀਡ ਤੇਜ਼ ਆ ਬੰਦਿਆਂ ਦੀ ਝੋਨਾ ਲਾਉਣ ਨੂੰ। ਆਹ ਟਾਕੇ ਨਹੀਂ ਲਾ ਦੇਣਾ ਆ ਤੇ ਫਿਰ ਉਧਰ ਪਰਲੀ ਮੋਟਰ ਤੇ ਕੱਦੂ ਕੀਤਾ ਆ, ਤਾਂ ਫਿਰ ਪਰਸੋਂ ਨੂੰ ਉਧਰ ਲਾਉਣ ਲੱਗੂਗੇ। ਤੇ ਉਹ ਬੰਦੇ ਇੱਧਰ ਲੱਗੇ ਆ ਲਾਉਣ, ਆਹ ਵੱਖਰਾ ਟੋਲਾ ਲੱਗਾ ਲਾਉਣ ਇੱਧਰ। ਇੱਕ ਐਤਕੀ ਆ ਫੂਸ ਜਿਹਾ ਬੜਾ ਬਈ ਇਹਨੇ ਤਾਂ ਐਤਕੀ ਦੁਖੀ ਕਰਤੇ ਆ, ਤੰਗ ਕਰਤੇ ਆ। ਬੱਟੋ ਬੱਟ ਭਰੀ ਪਈ ਆ ਇੰਨਾ ਜਾਣੀ ਕਿ ਪੁੱਛੋ ਨਾ ਤੁਸੀਂ। ਸਭ ਤੋਂ ਜ਼ਿਆਦਾ ਦੁਖੀ ਇਹ ਕਰਦਾ, ਫੂਸ ਦੁਖੀ ਕਰਦਾ ਬੰਦੇ ਨੂੰ। ਵੱਟਾਂ ਲਿਪਣੀਆਂ ਵੀ ਸੌਖੀਆਂ ਆ, ਪਰ ਇਹਨੂੰ ਜਦੋਂ ਕੱਢਣਾ ਪੈਂਦਾ ਆ ਤੇ ਮਨ ਬੜਾ ਦੁਖੀ ਹੁੰਦਾ, ਬੰਦਾ ਇਰੀਟੇਟ ਜਿਹਾ ਹੋ ਜਾਂਦਾ ਆ। ਤੇ ਹੁਣ ਪਾਣੀ ਘਟਾਇਆ ਆ ਖੇਤਾਂ ਦੇ ਵਿੱਚ, ਥੱਲੇ ਬਹਿ ਜਾਊਗਾ ਇਹ, ਵੀ ਥੱਲੇ ਬਹਿ ਜਾਊਗਾ ਫੇਰ ਕੰਮ ਸੈੱਟ ਆਉਣਾ ਆ, ਉੱਦਾਂ ਨਹੀਂ ਸੈੱਟ ਆਉਣਾ ਕੰਮ। ਸਾਡਾ ਛੋਟਾ ਉਸਤਾਦ ਆ ਰਿਹਾ ਆ, ਇਹ ਪਾਣੀ ਦੀ ਸੇਵਾ ਤੇ ਲੱਗਾ ਆ। ਇਹ ਸਾਡਾ ਜਵਾਨ ਪਾਣੀ ਦੀ ਸੇਵਾ ਤੇ ਆ। ਸੂਰਜ ਨੂੰ ਆ ਨਾ ਕਹੀ ਦੇ ਕੇ ਘੱਲੀ, ਠੀਕ ਆ? ਤੂੰ ਕਹਿ ਕਹੀ ਲੈ ਕੇ ਆਇਆ ਉਹਦੇ ਡੈਡੀ ਸਾਦਾ, ਠੀਕ ਆ? ਉਹ ਬੰਦੇ ਸਾਡੇ ਲੱਗੇ ਆ, ਦਿਖਾਲਦਾ ਤੁਹਾਨੂੰ, ਉਹ ਦੇ ਇਹ ਡੱਕੇ ਕੱਢਣ ਲੱਗੇ ਆ। ਲੋ ਵੀ ਮਿੱਤਰੋ, ਖਾਦ ਬੰਦੇ ਸਿੱਟੀ ਜਾਂਦੇ ਆ ਤੇ ਝੋਨਾ ਲੱਗ ਪਿਆ ਆਪਣਾ ਹਰਿਆਈ ਮਾਰਨ। ਤੇ ਇੱਧਰਲੀ ਸਾਈਡ ਤੇ ਪੱਠਿਆਂ ਵਾਲੀ ਜਗ੍ਹਾ ਤੇ ਵੀ ਕਰਤਾ ਕੱਦੂ। ਝੋਨਾ ਸਾਰਾ ਹੀ ਆਪਣਾ ਐਨ ਹਰਿਆਈ ਮਾਰਨ ਲੱਗ ਪਿਆ। ਬਾਕੀ ਹੁਣ ਉਧਰਲੀ ਮੋਟਰ ਤੇ ਕਰਤਾ ਸਟਾਰਟ, ਪਾਣੀ ਛੱਡਤਾ ਆ, ਹੁਣ ਉਧਰ ਕਰਦੇ ਆ ਸਟਾਰਟ। ਇੱਧਰਲੇ ਖੱਤੇ ਹੋ ਗਏ ਕੰਪਲੀਟ ਆ, ਸਾਰੇ ਹੋ ਗਏ।